ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਵੀਰੋ ਅੱਜ ਖੜੇ ਆਪਾਂ ਸਵਰਾਜ ਏਜੰਸੀ ਰੋਪੜ ਤੇ ਵੀਰਾਂ ਨੇ ਟਰੈਕਟਰ ਸੇਲ ਕਰਿਆ ਜੀ ਅੱਜ ਸੱਤ ਸੌ ਚੁਤਾਲੀ ਐਕਸ ਟੀ ਟੂ ਵੀਲ ਵਾਲਾ, ਠੀਕ ਹੈ ਜੀ, ਸੈਂਟਰ ਗੇਅਰ। ਤੇ ਤੇ ਸਾਡਾ ਸਿੰਦਰ ਵੀਰ ਪਹੁੰਚ। ਹੋਰ ਸਿੰਦਰ ਵੀਰੇ ਠੀਕ ਹੈ ਬਾਈ?
ਹਾਂਜੀ ਮਹਾਰਾਜ, ਕੀ ਹਾਲ ਆ?
ਲਿਆਓ ਬਾਈ, ਲਿਆਓ ਲਿਆਓ। ਹੋਰ ਮੌਸਮ ਵਧੀਆ ਹੋ ਗਿਆ ਅੱਜ ਹੈ?
ਨਜ਼ਾਰਾ ਹੀ ਮਸੀਂ ਲਿਆਂਦਾ ਹੁਣ, ਇਹ ਸਵੇਰ ਦੇ ਤਪਦੇ ਅੱਜ ਤਾਂ।
ਹਾਂ, ਅੱਛਾ ਠੀਕ ਆ ਬਾਈ, ਵਧਾਈਆਂ ਅੱਜ ਫੇਰ ਕਰਤੀਆਂ ਬਾਈ ਇਹਨਾਂ ਨੇ, ਸੱਤ ਸੌ ਚੁਤਾਲੀ ਦੇਣ ਲੱਗੇ ਆ।
ਹਾਂਜੀ, ਸੱਬੇ ਬਾਈ ਨੂੰ ਬਾਈ ਦੂਜਾ ਟਰੈਕਟਰ ਆ ਉਹਦਾ, ਇੱਕ ਪਹਿਲਾਂ ਇੱਥੇ ਹੀ ਦਿੱਤਾ ਉਹਨੂੰ।
ਅੱਛਾ ਠੀਕ ਆ, ਓਕੇ।
ਹਾਂਜੀ,
ਇਹ ਬਾਈ ਜਿਹੜਾ ਐਕਸ ਟੀ ਹੈ ਇਹ ਆਪਣਾ ਸੈਂਟਰ ਗੇਅਰ 'ਚ ਦਿੰਦੀ ਕੰਪਨੀ ਹੈ ਨਾ?
ਸਾਈਡ 'ਚ ਵੀ ਆ ਗਿਆ ਵੈਸੇ ਵੀਰੇ।
ਸਾਈਡ 'ਚ ਵੀ ਆ ਗਿਆ।
ਹਾਂਜੀ, ਤੇ ਜ਼ਿਆਦਾ ਫਿਰ ਟਰਾਲੀ ਤੇ ਜਿਹੜੇ ਲੈ ਕੇ ਜਾਂਦੇ, ਸੈਂਟਰ ਵਾਲਾ ਹੀ ਲੈ ਕੇ ਜਾਂਦਾ।
ਅੱਛਾ, ਸੈਂਟਰ ਵਾਲਾ ਲੈ ਕੇ ਜਾਂਦੇ, ਠੀਕ ਆ। ਜਿਹੜਾ ਦੂਆ ਐਫ ਈ ਉਹ ਆਉਂਦਾ, ਇਹ ਇਹਦਾ ਹੈ ਬਾਈ ਐਕਸ ਟੀ ਦਾ ਆਪਣਾ ਟੂ ਸਪੀਡ 'ਚ ਆਉਂਦਾ।
ਐਕਸ ਟੀ ਥ੍ਰੀ ਸਪੀਡ 'ਚ ਵੀ ਆ ਜਿਹੜਾ ਸਾਈਡ ਗੇਅਰ ਆ।
ਅੱਛਾ ਠੀਕ ਆ, ਜਾਣੀ ਕਿ ਐਕਸ ਟੀ ਹੁਣੀ ਆਇਆ ਹੋਣਾ।
ਹਾਂਜੀ,
ਠੀਕ ਆ, ਓਕੇ।
ਉਹ ਫਿਰ ਅੱਠ ਸੌ ਪਚਵੰਜਾ ਰੇਟ ਥੋੜ੍ਹਾ ਜਿਹਾ ਵੱਧ ਜਾਂਦਾ ਤੇ ਉੱਥੇ ਅੱਠ ਸੌ ਪਚਵੰਜਾ ਹੀ ਜਾਂਦਾ ਜ਼ਿਆਦਾ।
ਹਾਂ ਠੀਕ ਹੈ ਗੱਲ, ਓਕੇ। ਲੈ ਭਾਈ ਕਰਦੀ ਫੋਟੋ ਬਾਈ ਇਹਨਾਂ ਦੀ ਬਾਈ।
ਹਾਂਜੀ,
ਲੈ ਬਾਈ ਦਾ ਲੈ ਆ ਫੜੀ ਬਾਈ ਦਾ ਫੋਨ। ਤੇ ਲੋ ਸਾਡਾ ਪੱਪੂ ਬਾਈ ਖੜਾ ਜੀ। ਲੋ ਜੀ ਖੜ ਜਾਓ ਬਾਈ। ਲੋ ਬਾਈ ਸਮਰਾਲੇ ਤੋਂ ਬਾਈ ਪਹੁੰਚਿਆ ਹੋਇਆ ਲੱਕੀ ਅੱਜ ਸਪੈਸ਼ਲ, ਮਾਮਾ ਵੀ ਖੜਾ ਨਾਲ।
ਬੋਲਣਾ ਜ਼ਰੂਰੀ।
ਹਾਂ ਹਾਂ ਬੋਲਣਾ ਜ਼ਰੂਰੀ ਹੁੰਦਾ ਬਾਈ।
ਲਓ ਜੀ।
ਲੋ ਭਾਈ ਬਹੁਤ ਬਹੁਤ ਮੁਬਾਰਕਾਂ ਬਾਈ ਇਹਨਾਂ ਨੂੰ ਟਰੈਕਟਰ ਦੀਆਂ ਜੀ, ਸੱਤ ਸੌ ਚੁਤਾਲੀ ਦੀਆਂ। ਲੋ ਜੀ ਬਾਈ ਸਾਡੇ ਸਵਰਾਜ ਵਾਲੇ ਬਾਈ ਜਨਮ ਦਿਨ ਮਨਾਉਣ ਲੱਗਿਆ ਜੱਗੇ ਬਾਈ ਦਾ। ਤੇ ਹੁਣ ਜਿੰਨਾ ਵੀ ਇਹਨਾਂ ਦਾ ਸਟਾਫ ਹੈ ਬੰਦੇ ਸਾਰਿਆਂ ਦਾ ਜਨਮ ਦਿਨ ਮਨਾਉਂਦੇ ਹੈ ਕਈ ਦਿਨਾਂ ਤੋਂ। ਲੋ ਭਾਈ ਜੱਗੇ ਵੀਰ ਨੂੰ ਵਧਾਈਆਂ ਬਹੁਤ ਬਹੁਤ ਜਨਮ ਦਿਨ ਦੀਆਂ। ਲੋ ਜੀ ਬਸ ਠੀਕ ਆ।
ਛੇਤੀ ਕਿਤੇ।
ਤੇ ਲੋ ਜੀ ਵੀਰੋ ਆਪਾਂ ਪਹੁੰਚ ਗਏ ਪਿੰਡ ਖੇਤਾਂ ਦੇ ਵਿੱਚ ਤੇ ਕੁੱਤੇ ਆਏ ਹੋਏ ਸੀਗੇ ਘੁਮਾਉਣ ਆਪਾਂ। ਜੱਸੂ ਸਤਿ ਸ਼੍ਰੀ ਅਕਾਲ ਕਰਦੇ ਪੁੱਤ, ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਬਾਈ ਖੇਤਾਂ ਜਾ ਕੇ ਦੇਖਿਆ ਵੀ ਅੱਜ ਬਹੁਤ ਦਿਨ ਬਾਅਦ ਗੇੜਾ ਮਾਰਿਆ, ਬਿਮਾਰੀ ਬਹੁਤ ਪਈ ਹੋਈ ਆ ਬਾਈ ਸਾਡੇ ਇੱਧਰ, ਜਿਹੜੀਆਂ ਗੇਤੀਆਂ ਜੀਰੀਆਂ ਲੱਗੀਆਂ ਹੋਈਆਂ। ਤੇ ਪਹਿਲਾਂ ਤਾਂ ਮੈਂ ਸੁਣਿਆ ਤਾਂ ਪਰ ਸਾਡੇ ਜਿਹੜੇ ਘਰ ਦੇ ਪਿੱਛੇ ਖੇਤ ਆ ਤਕਰੀਬਨ ਸੱਤ ਅੱਠ ਕਿੱਲਿਆਂ ਸਾਰਿਆਂ 'ਚ ਬਿਮਾਰੀ ਪਈ ਹੋਈ ਆ।
ਠੀਕ ਹੈ ਜੀ, ਥੋੜੀ ਦਿਖਾਉਣੇ ਆਪਾਂ ਤੁਹਾਨੂੰ। ਇਹ ਅਸਲ 'ਚ ਮੈਂ ਗੱਲ ਨੋਟ ਕਰੀਏ, ਜਿੰਨੇ ਜਿਹੜੇ ਧਾਨ ਅਗੇਤੇ ਲੱਗੇ ਹੋਏ ਆ ਪੰਜ ਤਰੀਕ ਨੂੰ ਲੈ ਕੇ ਦਸ ਪੰਦਰਾਂ ਤੱਕ, ਉਹਨਾਂ ਨੂੰ ਬਿਮਾਰੀ ਵੱਧ ਆ। ਜਿਹੜੇ ਲੇਟ ਲੱਗੇ ਹੋਏ ਆ ਉਹਨਾਂ 'ਚ ਫਿਲਹਾਲ ਠੀਕ ਹੈ ਜੀ। ਇਹ ਇਹ ਇਕੱਤੀ ਤੇ ਅਠਾਈ ਬੀਜ ਨੂੰ ਜ਼ਿਆਦਾ ਆ। ਤੁਸੀਂ ਦੇਖ ਲਓ, ਆ ਤਕਰੀਬਨ ਜਿੰਨੇ ਵੀ ਸੱਤ ਅੱਠ ਕਿੱਲੇ ਹੈਗੇ ਆ, ਸਾਰੇ ਇੱਕੋ ਬੀਜ ਲੱਗਿਆ ਹੋਇਆ, ਇਹ ਸਾਰੇ 'ਚ ਬਿਮਾਰੀ ਆ। ਠੀਕ ਹੈ ਜੀ, ਤੱਗੀਆਂ ਦੇਖ ਲਓ ਪਈਆਂ ਹੋਈਆਂ।
ਆਪਾਂ ਨੂੰ ਇੱਧਰ ਜਾਣਾ।
ਆ ਦੇਖੋ ਬੂਟਾ ਖੜਾ ਬਾਈ, ਮੂਹਰੇ ਬੂਟੇ ਖੜੇ ਆ।
ਜੀ ਜੀ ਨੀ ਨੀ ਤਾਂ ਜੋਤੇ।
ਠੀਕ ਹੈ ਜੀ, ਲੋ ਜੀ, ਅਸਲ 'ਚ ਸ਼ਾਇਦ ਤੁਹਾਨੂੰ ਵੀਡੀਓ ਦੇ ਵਿੱਚ ਦੇਖਣ ਨੂੰ ਘੱਟ ਲੱਗੇ, ਪਰ ਤਕਰੀਬਨ ਤੀਹ ਪਰਸੈਂਟ ਬਿਮਾਰੀ ਪਈ ਹੋਈ ਹੈ ਬਾਈ। ਠੀਕ ਹੈ ਜੀ, ਆ ਦੇਖੋ ਸਾਰੇ ਛੋਟੇ ਬੂਝਿਆਂ ਵਿੱਚ। ਇਹ ਸਾਰੀ ਜ਼ਮੀਨ ਸਾਡੇ ਵੀਰ ਨੇ ਠੇਕੇ ਤੇ ਲਈ ਹੋਈ ਆ। ਤੁਸੀਂ ਹਿਸਾਬ ਲਾ ਲਓ ਵੀ ਜਿਹੜਾ ਮਾੜਾ ਮੋਟਾ ਦੋ ਪੈਸੇ ਬਚਣੇ ਤੇ ਉਹੀ ਇੱਧਰ ਸਾਰੇ ਬਿਮਾਰੀ 'ਚ ਨਿਕਲ ਜਾਣੇ ਆ। ਆਹ ਦੇਖੋ ਆਹ ਸਾਰੇ, ਆਹ ਇੱਕ ਦੋ ਤਿੰਨ ਚਾਰ ਪੰਜ ਬੂਝੇ ਛੋਟੇ ਆ ਇੰਨੇ ਕੁ ਥਾਂ ਵਿੱਚ, ਉਹ ਬੂਝਾ ਛੋਟਾ ਹੈ। ਠੀਕ ਹੈ ਜੀ, ਇੱਧਰ ਵੀ ਸੇਮ ਪ੍ਰੋਬਲਮ ਹੈ।
ਮਮਲੇਟ ਮਮਲੇਟ ਮਮਲੇਟ।
ਆ ਦੇਖੋ, ਇਹਦਾ ਹਜੇ ਤੱਕ ਬਈ ਬਿਮਾਰੀ ਦਾ ਕੋਈ ਮਸਲਾ ਹੱਲ ਪੱਕਾ ਕੁਛ ਨਹੀਂ ਲੱਭਿਆ। ਕੋਈ ਕੁਛ ਕਹਿ ਦਿੰਦਾ, ਕੋਈ ਕਹਿੰਦਾ ਪਾਣੀ ਸੁਕਾ ਦਿਓ, ਕੋਈ ਕਹਿ ਦਿੰਦਾ ਕੁਛ ਕਰ ਦਿਓ, ਪਰ ਹਜੇ ਤੱਕ ਇਹਦਾ ਕੋਈ ਵੀ ਪੱਕਾ ਕੁਛ ਨਹੀਂ ਪਤਾ ਲੱਗਿਆ ਵੀ ਇਹਦਾ ਕਿਆ ਮਸਲਾ ਹੱਲ ਹੈ, ਕਿਆ ਕਾਹਤੇ ਹੁੰਦੀ ਹੈ ਇਹ। ਠੀਕ ਹੈ ਜੀ, ਆਹ ਦੇਖੋ ਸਾਰੇ ਖੇਤ ਵਿੱਚ ਆ ਬਾਈ ਤਕਰੀਬਨ ਇਹ ਸਾਰੇ, ਉਹ ਤਕਰੀਬਨ ਉਹ ਸਾਹਮਣੇ ਮੋਟਰ ਹੈ, ਇਹ ਸਾਰਾ ਬੀਜ ਇੱਕੋ ਹੈ, ਉਹਨਾਂ ਦਾ ਇੱਕ ਸੌ ਇਕੱਤੀ ਬੀਜ ਹੈ ਇਹ, ਇਹ ਸਾਰੇ ਬੀਜ ਨੂੰ ਬਿਮਾਰੀ ਲੱਗੀ ਹੋਈ ਆ। ਠੀਕ ਹੈ ਜੀ, ਉਰੇ ਆ ਕੇ ਬਾਈ ਥੋੜ੍ਹਾ ਜਿਹਾ ਕੰਮ ਖਰਾਬ ਹੋ ਜਾਂਦਾ। ਉਰੀ ਬੰਦੇ ਨੇ, ਜ਼ਿਮੀਂਦਾਰ ਨੇ ਪ੍ਰੋਫਿਟ ਦੇਖਣਾ ਹੁੰਦਾ ਮਾੜਾ ਮੋਟਾ। ਉਰੀ ਆ ਕੇ ਜੇ ਮੰਨ ਕੇ ਚਲੋ ਤੀਹ ਪਰਸੈਂਟ ਵੀ ਝਾੜ ਘੱਟ ਗਿਆ ਤਾਂ ਕੰਮ ਉੱਥੇ ਹੀ ਚਲੇ ਜਾਣਾ। ਜੇ ਪੈਂਤੀ ਕੁਆਂਟਲ ਜੀਰੀ ਨਿਕਲਣੀ ਆ ਤਾਂ ਪੱਚੀ ਉਹੀ ਬਾਈ ਤੇਈ ਕੁਆਂਟਲ ਰਹਿ ਜਾਣੀ ਸਾਰੀ ਉਹ। ਠੀਕ ਹੈ ਜੀ, ਚਲੋ ਬਾਕੀ ਬਾਈ ਜੋ ਕਰਦਾ ਮਹਾਰਾਜ ਠੀਕ ਹੀ ਕਰਦਾ। ਠੀਕ ਹੈ ਜੀ, ਆਪਾਂ ਤਾਂ ਆਹੀ ਚਾਹੁੰਦੇ ਹਾਂ ਵੀ ਜੋ ਵੀ ਜ਼ਿਮੀਂਦਾਰ ਨਾਲ ਇਹ ਸਾਡਾ ਕੰਮਕਾਰ ਹੈ ਜੀ। ਠੀਕ ਹੈ ਜੀ, ਆਪਣਾ ਕੰਮਕਾਰ ਵੀ ਤਾਂ ਚੱਲੂਗਾ ਜੇ ਜ਼ਿਮੀਂਦਾਰ ਨੂੰ ਪ੍ਰੋਫਿਟ ਹੋਊਗਾ, ਚਾਰ ਪੈਸੇ ਜ਼ਿਮੀਂਦਾਰ ਕੋਲ ਆਉਂਗੇ। ਆਪਣਾ ਉੱਧਰ ਗੰਨਾ ਖੜਾ, ਗੰਨਾ ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ ਜੀ। ਲੋ ਜੀ,
ਮੈਂ ਬਾਬਾ ਜੀ ਕੋਲ ਜਾਣੇ ਬੜੇ।
ਗੰਨਾ ਆਪਣਾ ਆਪਣੇ ਐਤਕੀ ਪਚਾਨਵੇਂ ਬੀਜ ਲਾਇਆ ਤਾ, ਬਹੁਤ ਵਧੀਆ ਗੰਨਾ ਹੋਇਆ ਜੀ। ਹਾਂ ਪੁੱਤ, ਚਲੋ ਬਾਏ ਕਰ ਦਿਓ ਹੁਣ ਸਾਰਿਆਂ ਨੂੰ। ਚਲੋ ਜੀ, ਚਲ ਚੱਲੀ ਘਰ ਨੂੰ, ਚਲੋ।
ਪਾਪਾ, ਮੈਂ ਉਹਦੇ ਕੋਲ ਟੁੱਲੀ ਚਲੀ ਆ।
ਹਾਂਜੀ ਪੁੱਤ, ਟੁੱਲੀ ਨੂੰ ਬੁਲਾ ਲੈ।
ਗੁੱਲੀ ਆ ਜਾ।
ਤੇ ਚਲੋ ਬਾਈ, ਬਾਕੀ ਠੀਕ ਹੈ ਜੀ, ਅੱਜ ਦੇ ਬਲੌਗ ਵਿੱਚ ਇੰਨਾ ਹੀ। ਅਸੀਂ ਤਾਂ ਬਾਈ ਤਕਰੀਬਨ ਬਾਸਮਤੀ ਲਾਈ ਹੋਈ ਆ ਆਪਣੇ ਜੋਗੀ, ਉਹ ਕਿੱਲਾ ਕੁ ਥਾਂ ਬਾਸਮਤੀ ਦਾ ਲਾਇਆ ਹੋਇਆ, ਬਾਕੀ ਆਪਣੇ ਗੰਨਾ ਲਾਇਆ ਹੋਇਆ ਤੇ ਬਾਕੀ ਆਪਣੇ ਲਾਏ ਹੋਏ ਆ ਆਪਣੇ ਸਾਰੇ ਹੀ ਪਪੂਲਰ।
ਪਾਪਾ, ਤੇਰੀ ਵੀ ਚਲੇਗੀ।
ਠੀਕ ਹੈ ਜੀ, ਤੇ ਪਪੂਲਰ ਲਾਏ ਹੋਏ ਆ, ਗੰਨਾ ਲਾਇਆ ਵਾ ਡੇਢ ਡੇਢ ਦੋ ਕਿੱਲੇ ਤੇ ਕਿੱਲਾ ਕੁ ਬਾਸਮਤੀ ਲਾਈ ਹੋਈ, ਬਾਕੀ ਦੇ ਬੂਟੇ ਲੱਗੇ ਹੋਏ ਆ। ਤੇ ਜੀਰੀ ਦਾ ਕੰਮ ਤਾਂ ਦੋ ਤਿੰਨ ਸਾਲ ਤੋਂ ਲਗਭਗ ਘਟਾਈ ਹੋਇਆ। ਤੇ ਬਾਕੀ ਕਿਸੇ ਵੀ ਮੇਰੇ ਵੀਰ ਨੇ ਕੋਈ ਟਰੈਕਟਰ ਵੇਚਣਾ ਜਾਂ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਸੰਪਰਕ ਕਰ ਸਕਦਾ ਜੀ। ਨੰਬਰ ਆਪਣਾ ਇਕਿਆਸੀ ਚਾਰ ਸੌ ਇਕਾਹਠ ਅਠੱਤਰ ਦਸ ਨੱਬੇ। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਹੋਰ ਕਿਸੇ ਬਲੌਗ ਦੇ ਵਿੱਚ। ਸਾਰੇ ਵੀਰਾਂ ਦਾ ਧੰਨਵਾਦ।